ਪ੍ਰਤੱਖ ਦੇ ਪਾਰ ਬ੍ਰਹਮ ਸੁਆਮੀ ਆਦ ਰੂਪ ਪੋਖਣ ਭਰਨੰ। ਗੁਰੂ ਅਰਜਨ ਸਾਹਿਬ ਨੇ ਪਹਿਲਾ ਬਚਨ ਕਿਹਾ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀ ਕਿਆ ਬਖਾਨੈ, ਹਾਂ ਕੇ ਬਲ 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 ਸਤ ਬਲਹਾਰ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਰੱਬ ਦਾ ਪ੍ਰਤੱਖ ਸਰੂਪ ਹੈ, ਬ੍ਰਹਮ ਸਮਸਰ ਹੈ। ਮੇਰੀ ਇੱਕ ਜ਼ਬਾਨ ਗੁਰੂ ਨਾਨਕ ਸਾਹਿਬ ਦੀਆਂ ਕਿੰਨੀਆਂ ਕੁ ਸਿਫਤਾਂ ਕਰ ਸਕਦੀ ਹੈ। ਉਸ ਤੋਂ ਬਾਅਦ ਫਿਰ ਭੱਟ ਗੁਰੂ ਨਾਨਕ ਸਾਹਿਬ ਦੀ ਸਿਫਤ ਕਰਨ ਵਿੱਚ ਕਮਾਲ ਕਰ ਦਿੰਦੇ। ਮੈਂ ਫਿਰ ਬੇਨਤੀ ਕਰਾਂਗਾ ਕਿ ਗੁਰੂ ਸ਼ਬਦ ਹੈ, ਚਲੋ ਆਉਣਾ ਆਪਾਂ ਇਹਦੇ ਸ਼ਬਦ 'ਚ, ਜੋਗੀ ਜੋਗੀ ਨੂੰ ਸੰਬੋਧਨ ਕਰ ਰਿਹਾ ਗੁਰੂ ਤੇਗ ਬਹਾਦਰ ਸਾਹਿਬ। ਹੁਣ ਇੱਕ ਪਾਸੇ ਗੁਰੂ ਬਾਰੇ ਕਿਹਾ ਗਿਆ ਕਿ ਇਹ ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸਿੱਧੇ ਅਰਥ ਨੇ। ਤੇ ਉਹੀ ਗੁਰੂ ਸ਼ਬਦ ਬਾਰੇ ਇੱਕ ਲਫ਼ਜ਼ ਹੋਰ ਤੁਕ, ਕਬੀਰ ਮਾਏ ਮੁੰਡੋਂ ਤੇ ਗੁਰੂ ਕੀ ਜਾਂ ਤੇ ਭਰਮ ਨਾ ਜਾਏ, ਆਪ ਡੂਬੇ ਚੌ ਵੇਦ ਮੈਂ ਚੇਲੇ ਦੀਏ ਬਹਾਏ। ਗੁਰੂ ਲਫ਼ਜ਼ ਤਾਂ ਉੱਥੇ ਵੀ ਆਇਆ। ਹੁਣ ਉੱਥੇ ਗੁਰੂ ਦੇ ਅਰਥ ਕਰਨ ਲੱਗਿਆਂ ਕੋਸ਼ ਕੰਮ ਨਹੀਂ ਕਰੇਗਾ, ਉੱਥੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਤੁਕ ਕੰਮ ਕਰੇਗੀ, ਕਿਸ ਸੰਦਰਭ ਵਿੱਚ ਗੁਰੂ ਸ਼ਬਦ ਵਰਤਿਆ। ਇਹੀ ਕਾਰਨ ਮੈਂ ਕਹਿੰਦਾ ਹੁੰਦਾ, ਇੱਕ ਲਫ਼ਜ਼ ਪਕੜ ਕੇ ਕਹੋ ਜੀ ਇਹਦੇ ਅਰਥ ਸਾਨੂੰ ਦੱਸੋ, ਕੋਈ ਵਿਦਵਾਨ ਨਹੀਂ ਦੱਸੇਗਾ। ਗੁਰੂ ਗ੍ਰੰਥ ਸਾਹਿਬ ਦੀ ਕੋਈ ਸ਼ਬਦ ਲਓਗੇ, ਉਹ ਕਹੇਗਾ ਪਹਿਲਾਂ ਮੈਨੂੰ ਤੁਕ ਦੱਸ ਕੇ ਸੁਣਾ, ਇਹ ਕਿਹੜੀ ਤੁਕ ਵਿੱਚੋਂ ਤੂੰ ਪੁੱਛਣਾ ਚਾਹਨਾ। ਇਹੀ ਕਾਰਨ ਗੁਰੂ ਸ਼ਬਦ ਬਲਿਹਾਰ ਲਈ ਵੀ ਹੈ, ਮਾਏ ਮੁੰਡੋ ਵੀ ਹੈ। ਹੁਣ ਸ਼ਬਦ ਹੈ ਸੰਤ ਤੇ ਗੁਰੂ ਗ੍ਰੰਥ ਸਾਹਿਬ ਉਹਦੀ ਪਰਿਭਾਸ਼ਾ ਕਬੀਰ ਸਾਹਿਬ ਜੀ ਲੈ ਲਓ ਤੁਸੀਂ, ਉਹਨਾਂ ਦਾ ਇੱਕ ਬਚਨ, ਗੱਜ ਸਾਢੇ ਤਹਿ ਤਹਿ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਖੱਤ ਨਿਬੱਗ, ਓਏ ਹਰ ਕੇ ਸੰਤ ਨਾ ਆਖੀਆਂ ਬਾਨਾਰਸ ਕੇ ਠੱਗ ਕਿਹਾ। ਹੁਣ ਉਹੀ ਮਹਾਂਪੁਰਖ ਕਹਿੰਦਾ ਸੰਤਾਂ ਕੋ ਮਤ ਕੋਈ ਨਿੰਦੋ। ਫਿਰ ਬੇਨਤੀ ਹੈ, ਹਰ ਕੇ ਸੰਤ ਨਾ ਆਖੀਆਂ ਐਸੇ ਸੰਤ ਨਾ ਮੋਕੋ ਭਾਵੇਂ। ਤੇ ਉਹੀ ਭਗਤ ਕਹਿ ਰਿਹਾ ਨਹੀਂ ਉਹ ਭਾਈ ਸੰਤਾਂ ਦੀ ਨਿੰਦਿਆ ਮਤ ਕਰੋ, ਸੰਤ ਰਾਮ ਹੈ ਏਕੋ। ਉਹੀ ਮਹਾਂਪੁਰਖ ਬਾਣੀ ਚ ਕਹਿ ਰਹੇ ਨੇ। ਮੇਰੇ ਸਿਰਫ ਕਹਿਣ ਤੋਂ ਮੁਰਾਦ ਇਹ ਵੇ, ਕੋਈ ਸ਼ਬਦ ਵੀ ਲਫ਼ਜ਼ ਵੀ ਬਾਣੀ ਚੋਂ ਆਏ ਉਹਨੂੰ ਪਹਿਲਾਂ ਪੜਚੋਲੀਏ ਉਹ ਕਿਸ ਸੰਬੰਧ ਵਿੱਚ ਗੁਰੂ ਜੀ ਕਹਿ ਰਹੇ ਆ। ਹੁਣ ਅੱਜ ਸ਼ਬਦ ਆਇਆ ਜੋਗੀ, ਸਤਿਗੁਰਾਂ ਨੇ ਸ਼ਬਦ ਵਰਤਿਆ, ਉਸ ਜੋਗੀ ਨੂੰ ਉਹਦੇ ਜੀਵਨ ਦੀ ਸਹੀ ਜੁਗਤ ਨਾ ਜਾਣੋ ਜਿਹਦੇ ਅੰਦਰ ਲੋਭ ਹੈ, ਮੋਹ ਹੈ, ਤਮਾ ਹੈ, ਜਿਹੜਾ ਮਮਤਾ 'ਚ ਫਸਿਆ ਹੈ। ਪਹਿਲੀ ਬੇਨਤੀ, ਜੋਗੀ ਜੋਗ ਇਹ ਲਫ਼ਜ਼ ਇਹਨਾਂ ਦੇ ਅਰਥ ਕੀ ਨੇ? ਮੈਂ ਕੋਈ ਕਲਾਸ ਨਹੀਂ ਲਾ ਰਿਹਾ, ਪਰ ਮੈਨੂੰ ਪਤਾ ਵੀ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਸੈਂਕੜੇ ਮੌਜੂਦ ਨੇ। ਤੇ ਇਹ ਵੀ ਹਕੀਕਤ ਹੈ ਕਿ ਗੁਰਮੁਖੋ ਸਭ ਤੋਂ ਜ਼ਿਆਦਾ ਜੇ ਕਿਸੇ ਨੇ ਕੁਐਸਚਨ ਪੁੱਟ ਕੀਤੇ ਗੁਰੂ ਜੋਤ ਉੱਤੇ ਤੇ ਜੋਗੀਆਂ ਨੇ ਕੀਤੇ ਸਭ ਤੋਂ ਜ਼ਿਆਦਾ। ਸਿੱਧ ਗੋਸ਼ਟ ਵਿੱਚ ਸੈਂਕੜੇ ਪ੍ਰਸ਼ਨ ਨੇ, ਜੋਗੀ ਸਵਾਲ ਕਰਦੇ ਨੇ, ਗੁਰੂ ਨਾਨਕ ਸਾਹਿਬ ਉੱਤਰ ਦਿੰਦੇ ਆ।
ਤਿੰਨ ਰਾਗਾਂ 'ਚ ਗੁਰੂ ਘਰ ਦੇ ਕੀਰਤਨੀ ਵਿੱਚ ਤਿੰਨ ਰਾਗ ਬੜੇ ਫੇਵਰਟ ਨੇ ਜੋਗੀਆਂ ਦੇ ਸਨ ਕਦੀ, ਅੱਜ ਤਾਂ ਚਲੋ ਜੋਗੀ ਵੀ ਨਹੀਂ ਮਿਲਦੇ ਜ਼ਿਆਦਾ। ਇੱਕ ਸੀ ਆਸਾ, ਦੂਜਾ ਸੀ ਸੂਹੀ ਤੇ ਤੀਸਰਾ ਸੀ ਰਾਮਕਲੀ। ਯਾਦ ਰੱਖੋ, ਤਿੰਨੇ ਰਾਗਾਂ ਵਿੱਚ ਸਭ ਤੋਂ ਜ਼ਿਆਦਾ ਬਾਣੀ ਗੁਰਦੇਵ ਨੇ ਜੋਗੀਆਂ ਨੂੰ ਸੰਬੋਧਨ ਕਰਕੇ ਉਚਾਰਨ ਕੀਤੀ ਹੈ। ਆਸਾ ਰਾਗ ਵਿੱਚ ਵੀ, ਸੂਹੀ ਰਾਗ ਵਿੱਚ ਵੀ ਤੇ ਰਾਮਕਲੀ ਰਾਗ ਵਿੱਚ। ਰਾਮਕਲੀ ਰਾਗ ਵਿੱਚ ਤਾਂ ਸਿੱਧ ਗੋਸ਼ਟ ਹੈ ਕਿ ਸਿੱਧਾਂ ਨਾਲ ਜਿਹੜੀ ਗੋਸ਼ਟੀ ਹੋਈ, ਜਿਹੜੀ ਚਰਚਾ ਹੋਈ, ਤੇ ਉਸ ਸਿੱਧ ਗੋਸ਼ਟ ਦੇ ਵਿੱਚ ਵਿੱਚ ਹੀ ਮੈਂ ਇੱਕ ਵਾਰ ਅਰਜ਼ ਕੀਤੀ ਸੀ, ਸੈਂਕੜੇ ਸਵਾਲ ਨੇ ਜਿਹੜੇ ਜੋਗੀ ਕਰਦੇ ਆ ਤੇ ਗੁਰਦੇਵ ਉਹਨਾਂ ਦਾ ਉੱਤਰ ਦਿੰਦੇ ਆ। ਥੋੜ੍ਹਾ ਜਿਹਾ ਮੈਂ ਆਪ ਜੀ ਦਾ ਧਿਆਨ ਲਿਜਾਣਾ ਚਾਹੁੰਦਾ, ਇਹ ਸੰਪਰਦਾ ਕੀ ਹੈ? ਅਸੀਂ ਸਿੱਧੇ ਜੋਗੀ ਕਹਿੰਦੇ ਹਾਂ। ਅਸਲ ਵਿੱਚ ਇਹ ਜੋਗ ਮਤ ਦਾ ਨਾਥ ਸੰਪਰਦਾ ਦਾ ਜਿਹੜਾ ਸੰਬੰਧ ਹੈ ਨਾ, ਇਹ ਤਕਰੀਬਨ ਇਹਦੀਆਂ ਜੜ੍ਹਾਂ ਬੁੱਧ ਇਜ਼ਮ ਦੇ ਵਿੱਚ ਜਾ ਕੇ ਪਈਆਂ ਨੇ। ਇਹ ਉੱਥੋਂ ਸ਼ੁਰੂ ਹੁੰਦੀ ਹੈ ਸਾਰੀ ਕਹਾਣੀ। ਅਸਲ ਵਿੱਚ ਇਹਨਾਂ ਨੂੰ ਅਸੀਂ ਨਾਥ ਵੀ ਕਹਿੰਦੇ ਹਾਂ, ਸਿੱਧ ਵੀ ਕਹਿੰਦੇ ਹਾਂ, ਜੋਗੀ ਵੀ ਕਹਿੰਦੇ ਹਾਂ, ਅਵਧੂਤ ਵੀ ਕਹਿੰਦੇ ਹਾਂ, ਰਾਵਲ ਵੀ ਕਹਿੰਦੇ ਹਾਂ। ਇਹ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਆਏ ਆ, ਇਹਨਾਂ ਦੇ ਨਾਲ ਸੰਬੰਧਿਤ ਨੇ। ਹੁਣ ਹੋਇਆ ਕੀ ਕਿ ਗੋਰਖਨਾਥ ਦਾ ਬੜਾ ਨਾਮ ਪ੍ਰਚਲਿਤ ਹੈ। ਜੋਗੀਆਂ ਨੇ ਲੋਕਾਂ ਦੇ ਘਰ ਛੁਡਾ ਦਿੱਤੇ। ਆਮ ਗਰੀਬ ਨਹੀਂ, ਕੋਈ ਅਮੀਰ ਬੰਦੇ, ਰਾਜਿਆਂ ਦੇ ਪੁੱਤਰ ਜੋਗੀ ਹੋਏ। ਫਿਰ ਗੋਰਖਨਾਥ ਨੇ, ਉਸ ਤੋਂ ਪਹਿਲਾਂ ਚਿੰਨ੍ਹ ਨਹੀਂ ਸਨ, ਗੋਰਖਨਾਥ ਨੇ ਫਿਰ ਚਿੰਨ੍ਹ ਦਿੱਤੇ, ਉਹਨਾਂ ਦੇ ਕੰਨ 'ਚ ਮੁੰਦਰਾਂ ਪਾ ਦਿੱਤੀਆਂ। ਕਿਉਂਕਿ ਇਹਦਾ ਜ਼ਿਕਰ ਕਰਨਾ ਮੈਂ ਜ਼ਰੂਰ, ਤੇ ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ। ਉਹਨੇ ਜਿਹਨੂੰ ਜੋਗੀ ਬਣਾਇਆ, ਉਹਦੇ ਕੰਨ 'ਚ ਬਲੌਰ ਦੀਆਂ ਮੁੰਦਰਾਂ ਪਾਤੀਆਂ, ਕੰਨ ਪਾੜ ਕੇ। ਉਹਦੇ ਹੱਥ 'ਚ ਡੰਡਾ ਪਕੜਾ ਦਿੱਤਾ, ਮੰਗਣ ਵਾਸਤੇ ਚਿੱਪੀ ਖੱਪਰ ਦੇ ਦਿੱਤਾ ਤੇ ਉਹਦੇ ਪਿੰਡੇ ਤੇ ਬਭੂਤ ਸਵਾਹ ਮਲਣੀ ਕਿਹਾ, ਗਲ ਉਹਦੇ ਗੋਦੜੀ ਪਾ ਦਿੱਤੀ, ਖਿੰਥਾ ਜਿਹਨੂੰ ਅਸੀਂ ਕਹਿੰਦੇ, ਗੋਦੜੀ ਪਾ ਦਿੱਤੀ। ਤੇ ਇਹ ਕਿਉਂ ਚੀਜ਼ਾਂ ਦਿੱਤੀਆਂ? ਇਹ ਗੱਲ ਯਾਦ ਰੱਖਿਓ, ਜਦੋਂ ਵੀ ਕਿਤੇ ਕੋਈ ਧਰਮ ਸ਼ੁਰੂ ਹੁੰਦਾ ਹੈ, ਉਹਦੀ ਸ਼ੁਰੂਆਤ ਵਿੱਚ ਜਿਹੜੇ ਪ੍ਰਤੀਕ ਦਿੱਤੇ ਜਾਂਦੇ ਆ, ਸਿੰਬਲ ਦਿੱਤੇ ਜਾਂਦੇ ਆ, ਚਿੰਨ੍ਹ ਦਿੱਤੇ ਜਾਂਦੇ ਆ, ਉਹਨਾਂ ਦੇ ਡੂੰਘੇ ਅਰਥ ਹੁੰਦੇ ਆ ਤੇ ਸਮੇਂ ਦੇ ਨਾਲ ਨਾਲ ਉਹ ਚਿੰਨ੍ਹਾਂ ਦੇ ਅਰਥ ਗਵਾਚ ਜਾਂਦੇ ਆ, ਲੋਕੀ ਬਸ ਭਾਰ ਹੀ ਢੋਈ ਜਾਂਦੇ ਆ। ਜਿਹਨੇ ਪਾਇਆ ਹੁੰਦਾ ਉਹਨੂੰ ਵੀ ਕੋਈ ਪਤਾ ਨਹੀਂ ਹੁੰਦਾ ਇਹਦੇ ਅਰਥ ਕੀ ਨੇ। ਉਹ ਕਹਿੰਦਾ ਮੇਰੇ ਤੋਂ ਪਹਿਲੇ ਨੇ ਪਾਇਆ ਸੀ, ਮੈਂ ਪਾਈ ਬੈਠਾ। ਮੈਂ ਤਾਂ ਕਈ ਵਾਰੀ ਸੋਚਣਾ ਕਿ ਸਾਡੇ ਬਜ਼ੁਰਗ ਜੀ ਪਿੰਡਾਂ 'ਚ, ਅੱਜ ਕੱਲ੍ਹ ਉਹਨਾਂ ਦੀ ਕਿਹੜਾ ਫੋਨ 'ਚ ਉਹਨਾਂ ਨੇ ਪਾ ਲੈਣਾ ਸੀ ਰਿਮਾਈਂਡਰ, ਉਹਨਾਂ ਨੂੰ ਚਾਦਰਾਂ ਬੰਨ੍ਹੀਆਂ ਹੁੰਦੀਆਂ ਸਨ ਜੀ, ਜਾਂ ਪਰਨਾ ਮੋਢੇ ਤੇ ਰੱਖ ਕੇ ਜਾਣਾ ਘਰੋਂ। ਜਦੋਂ ਬੀਬੀਆਂ ਨੇ ਕਹਿਣਾ ਵੀ ਫਲਾਣੀ ਫਲਾਣੀ ਚੀਜ਼ ਲੈ ਆਓ, ਉਹਨਾਂ ਨੇ ਕਹਿਣਾ ਜਿਹੜੀ ਚਾਦਰ ਦੀ ਇੱਕ ਲੜ ਨਾ, ਉਹਨੂੰ ਘੁੱਟ ਕੇ ਗੰਢ ਦੇ ਲੈਣੀ। ਇਸ ਤਰ੍ਹਾਂ ਕਰਦੇ ਸਨ ਬਾਜ਼ਾਰ ਜਾਂਦੇ। ਕਿਉਂ ਦਿੰਦੇ ਸਨ? ਉਹ ਗੰਢ ਇੱਕ ਪ੍ਰਤੀਕ ਸੀ, ਉਹ ਗੰਢ ਇੱਕ ਚਿੰਨ੍ਹ ਸੀ ਕਿ ਤੂੰ ਬਾਜ਼ਾਰ ਚੱਲਿਆ ਤੇ ਤੈਨੂੰ ਵਿਸਰ ਜਾਏਗਾ, ਜਦੋਂ ਤੇਰਾ ਧਿਆਨ ਆਪਣੀ ਚਾਦਰ ਨੂੰ ਕੱਸਣਾ ਪੈਣਾ, ਤੁਰਦਿਆਂ ਢਿੱਲੀ ਹੋਣੀ, ਇਹਨੂੰ ਕੱਸੇਗਾ, ਤੇਰੇ ਹੱਥ 'ਚ ਗੰਢ ਲੱਗੇਗੀ ਤੇ ਤੈਨੂੰ ਸਮਝ ਪੈ ਜਾਏਗੀ ਇਹ ਗੰਢ ਕਿਉਂ ਦਿੱਤੀ ਹੋਈ ਹੈ।
ਤੇ ਹੁਣ ਜੇ ਨਿਆਣਾ ਪਿਓ ਦੇ ਤਰ੍ਹਾਂ ਐਵੇਂ ਝੱਗੇ ਨੂੰ ਗੰਢ ਦੇ ਕੇ ਬਾਜ਼ਾਰ ਤੁਰਿਆ ਫਿਰੇ, ਲੋਕਾਂ ਮੂਰਖ ਹੀ ਕਹਿਣਾ ਨਾ, ਕਿਉਂਕਿ ਉਹਨੂੰ ਅਰਥ ਨਹੀਂ ਪਤਾ ਇਸ ਗੰਢ ਦੇ ਅਰਥ ਕੀ ਨੇ, ਕਿਉਂ ਦਿੰਦੇ ਸਨ ਗੰਢ। ਮੈਂ ਇਹ ਨਹੀਂ ਮੈਂ ਜੋਗ ਮਤ ਦੇ ਬਾਰੇ ਆਪ ਜੀ ਨੂੰ ਕੋਈ ਕਹਿ ਰਿਹਾ ਵੀ ਸਾਨੂੰ ਇਹ ਕਰਨਾ ਚਾਹੀਦਾ, ਕਿਉਂਕਿ ਗੁਰਮਤ ਨੇ ਬੜੀ ਬਰੀਕੀ ਨਾਲ ਇਹਦੀ ਵਿਆਖਿਆ ਕੀਤੀ, ਪਰ ਘੱਟੋ ਘੱਟ ਇਹ ਤਾਂ ਸਮਝ ਹੋਵੇ ਨਾ ਕਿਉਂ ਕਿਉਂ ਹੈ। ਉਹਨੇ ਕੰਨਾਂ ਵਿੱਚ ਕੰਨ ਬੰਨ੍ਹ ਕੇ ਮੁੰਦਰਾਂ ਕਿਉਂ ਪਵਾਈਆਂ, ਉਹਨੇ ਡੰਡਾ ਕਿਉਂ ਪਕੜਾ ਦਿੱਤਾ, ਉਹਨੇ ਵਿਭੂਤ ਕਿਉਂ ਮਲੀ, ਰਾਜਿਆਂ ਦੇ ਪੁੱਤਰ ਸਨ, ਲੋਕਾਂ ਦੇ ਘਰਾਂ ਅੱਗੇ ਮੰਗਣ ਕਿਉਂ ਚਲੇ ਗਏ? ਇਸ ਦੇ ਕੁਝ ਰੂਹਾਨੀ ਕਾਰਨ ਸਨ ਉਹਦੀ ਪੱਧਤੀ ਅਨੁਸਾਰ। ਆਕੂਪੰਚਰ ਜਿਹੜਾ ਹੈ ਇਹਦੇ ਬਾਰੇ ਕਿਹਾ ਜਾਂਦਾ ਹੈ, ਪਹਿਲਾਂ ਨਹੀਂ ਸੀ, ਹੁਣ ਤਾਂ ਆਪਾਂ ਸਾਰੇ ਕਹਿੰਦੇ ਆਹ ਪੁਆਇੰਟ ਦੱਬੋ, ਬੋਡੀ ਦੇ ਕਿੰਨੇ ਪੁਆਇੰਟ ਨੇ। ਕੋਈ ਸੱਜਣ, ਕੁਝ ਮੈਂ ਕਹਿ ਰਿਹਾ, ਉਹਨਾਂ ਦੇ ਖਿਆਲ ਮੁਤਾਬਕ ਜਿਹੜੀ ਐਨਰਜੀ ਜਾਂਦੀ ਹੈ, ਜਿਹੜਾ ਕੰਨ ਦਾ ਪਰਦਾ ਜੇ ਇਹਨੂੰ ਛੇਦ ਕਰ ਦਿਓ ਤੇ ਦਿਮਾਗ ਤੇ ਅਸਰ ਕਰਨਾ ਘੱਟ ਕਰ ਦਿੰਦੀ ਹੈ। ਉਂਝ ਵੀ ਕੋਈ ਲੋਕ ਕਹਿੰਦੇ ਜਦੋਂ ਬੰਦਾ ਗੁੱਸੇ 'ਚ ਬਹੁਤ ਹੋਵੇ, ਕੁਝ ਨਾ ਸੁੱਝੇ, ਕੁਝ ਲੋਕ ਕਹਿੰਦੇ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਯਾਦ ਰੱਖਿਓ, ਉਹ ਕਹਿੰਦੇ ਕੰਨ ਦੀ ਕਰੂੰਬਲੀ ਨੂੰ ਬੰਦਾ ਮਸਲਣ ਲੱਗ ਪਏ ਤੇ ਗੁੱਸਾ ਠੰਡਾ ਹੋਣ ਲੱਗ ਪੈਂਦਾ। ਉਹਨੇ ਆਪਣੇ ਢੰਗ ਨਾਲ ਕਿਹਾ। ਗੇਰਵੇ ਰੰਗ ਦੇ ਕੱਪੜੇ, ਅੰਗ ਅੱਗ ਰੰਗ ਦੇ ਕੱਪੜੇ ਪਵਾਏ, ਉਹਦੇ ਕੋਈ ਅਰਥ ਸਨ ਜਿਹੜੇ ਅੱਜ ਸਿਰਫ ਅੱਜ ਉਹ ਕੱਪੜਾ ਸੱਚੀ ਮੁੱਚੀ ਹਿੰਸਾ ਦਾ ਰੂਪ ਧਾਰਨ ਕਰ ਚੁੱਕਾ। ਉਹ ਇਸ ਕਰਕੇ ਸੀ ਜਿਵੇਂ ਅੱਗ ਦਾ ਰੰਗ ਹੈ ਉਹ ਜਿਹੇ ਕੱਪੜੇ ਨੇ, ਅੱਗ ਹਰ ਮੈਲ ਨੂੰ ਸਾੜ ਦਿੰਦੀ ਏ, ਇਹਦੇ 'ਚ ਕੋਈ ਵਾਸ਼ਨਾ ਨਹੀਂ ਰਹਿ ਗਈ। ਇਹ ਗੇਰਵੇ ਰੰਗ ਦੇ ਕੱਪੜੇ ਪਾ ਕੇ ਸ਼ੁੱਧ ਹੋ ਚੁੱਕਾ ਹੈ। ਪਰ ਮੈਂ ਕਿਹਾ ਅੱਜ ਅਰਥ ਗਵਾ ਚੁੱਕੇ ਆ। ਉਹਨੇ ਹੱਥ ਚਿੱਪੀ ਪਕੜਾਈ ਕਿ ਆ ਲੋਕਾਂ ਦੇ ਬੂਹੇ ਅੱਗੇ ਜਾ ਕੇ ਮੰਗਣਾ। ਉਂਝ ਜੋਗੀ ਆਵਾਜ਼ ਦਿੰਦੇ ਹੁੰਦੇ ਸਨ, ਅਲਖ ਨਿਰੰਜਨ। ਮੈਂ ਬੇਨਤੀ ਕਰਦਾ ਸੁਣੀ ਵੀ ਹੋਣੇ ਨੇ, ਪਰ ਬੋਧਿਜ਼ਮ ਨਹੀਂ ਕਹਿੰਦਾ, ਕਿਉਂਕਿ ਅੱਜ ਦਾ ਸ਼ਬਦ ਹੈ ਜੋਗੀ ਨਾਲ ਸੰਬੰਧਿਤ। ਬੋਧੀ ਅੱਜ ਵੀ ਮੈਂ ਥਾਈਲੈਂਡ ਕਥਾ ਕਰਨ ਜਾਂਦਾ, ਜਦੋਂ ਕਿਤੇ ਸਵੇਰੇ ਜਾਈਏ, ਉਹ ਇੱਕ ਵਾਰੀ ਮੰਗਣ ਆਉਂਦੇ ਆ ਬੋਧੀ। ਉਹ ਬੋਧੀ ਬੂਹੇ ਅੱਗੇ ਆ ਖਲੋਵੇਗਾ, ਕੁਛ ਨਹੀਂ ਬੋਲੇਗਾ, ਚਿੱਪੀ ਉਹਦੇ ਹੱਥ 'ਚ, ਉਹ ਧਿਆਨ 'ਚ ਖਲੋਤਾ ਹੋਵੇਗਾ। ਪਰਿਵਾਰ ਦੀ ਮਰਜ਼ੀ ਉਹਦੀ ਚਿੱਪੀ 'ਚ ਕੋਈ ਮਿੱਠਾ ਪਾ ਦੇ, ਕੋਈ ਸਲੂਣਾ ਪਾ ਦੇ, ਕੋਈ ਰੋਟੀ ਪਾ ਦੇ, ਨਹੀਂ ਕੋਈ ਪਾਏਗਾ, ਉਹ ਚੁੱਪ ਹੋਇਆ ਅੱਗੇ ਚਲਾ ਜਾਏਗਾ, ਉਹ ਬੋਲਦਾ ਨਹੀਂ। ਜੋਗੀ ਮੈਂ ਤਾਂ ਕਿਹਾ ਇਹਦੀਆਂ ਜੜ੍ਹਾਂ ਜੋਗ ਮਤ ਦੀਆਂ ਬੁੱਧ ਬੋਧਿਜ਼ਮ 'ਚ ਨੇ। ਤੇ ਇਹ ਜੋ ਕੁਝ ਮੈਂ ਬੋਲ ਰਿਹਾ ਗੁਰਮੁਖੋ, ਸਭ ਕੁਝ ਗੁਰੂ ਗ੍ਰੰਥ ਸਾਹਿਬ 'ਚ ਖਜ਼ਾਨਾ ਪਿਆ ਹੋਇਆ। ਹੁਣ ਉਸ ਵਕਤ ਉਹਨੇ ਚਿੱਪੀ ਪਕੜਾਈ ਦਾ ਮਤਲਬ ਇਹ ਸੀ ਰਾਜਿਆਂ ਦੇ ਪੁੱਤਰ ਨੇ ਇਹ ਅੱਜ ਤੱਕ ਲੋਕਾਂ ਨੂੰ ਵੰਡਦੇ ਰਹੇ, ਹੰਕਾਰ 'ਚ ਭਰੇ ਨੇ। ਜਦੋਂ ਕਿਸੇ ਦੇ ਬੂਹੇ ਅੱਗੇ ਪਾਤਰ ਅੱਡ ਕੇ ਮੰਗਣ ਜਾਣਗੇ ਨਾ ਅੰਦਰ ਹਉਮੈ ਮਰੇਗੀ, ਜਿਹੜਾ ਅੱਜ ਭਿਖਾਰੀਪੁਣ ਬਣ ਚੁੱਕਾ ਹੈ।
ਅੱਜ ਵੀ ਬੋਧੀ ਭਿਕਸ਼ੂ ਜਿਹੜੇ ਨੇ, ਮੈਂ ਫਿਰ ਇੱਥੇ ਇੱਕ ਵੇਰਵਾ ਪਾ ਦਿਆਂ, ਇਹ ਮਤ ਸਮਝੋ ਕਿ ਮੈਂ ਮੰਗਣ ਦੀ ਜਾਚ ਸਿਖਾ ਰਿਹਾ, ਕਿਉਂਕਿ ਗੁਰਮਤਿ ਕਹਿੰਦੀ ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕੈ ਮੂਲ ਨਾ ਲੱਗੀਐ ਪਾਏ। ਗੁਰੂ ਗ੍ਰੰਥ ਸਾਹਿਬ ਕਹਿੰਦੇ ਦਰਵੇਸ਼ੀ ਕੋ ਜਾਣਸੀ ਵਿਰਲਾ ਕੋ ਦਰਵੇਸ਼, ਜੇ ਘਰ ਘਰ ਹੰਢੈ ਮੰਗਦਾ ਤ੍ਰਿਗ ਜੀਵਨ ਤ੍ਰਿਗ ਵੇਸ। ਉਹਦਾ ਮੰਗਣਾ ਵੀ ਧਰਕਾਰ ਯੋਗ, ਉਹਦਾ ਕੱਪੜਾ ਵੀ ਧਰਕਾਰ ਯੋਗ, ਜਿਹੜਾ ਘਰ ਘਰ ਵਿੱਚ ਮੰਗਦਾ ਹੈ। ਸਿੱਖ ਦਾ ਹੱਥ ਸਿਰਫ ਗੁਰੂ ਅੱਗੇ ਇਸ ਤਰ੍ਹਾਂ ਹੁੰਦਾ ਹੈ, ਕਿਸੇ ਬੰਦੇ ਅੱਗੇ ਨਹੀਂ ਹੁੰਦਾ। ਸੰਸਾਰ ਵਿੱਚ ਤੇ ਇਹਦਾ ਹੱਥ ਐਵੇਂ ਹੀ ਰਹਿੰਦਾ ਹੈ। ਇਹ ਵੰਡਦਾ ਹੈ, ਅੱਜ ਵੀ ਵੰਡਦਾ ਹੈ। ਪਿਛਲੇ ਦਿਨ ਮੈਂ ਇੱਕ ਹੋਰ ਬੇਨਤੀ ਕੀਤੀ। ਦੇਖੋ, ਅਸੀਂ ਕਹਿੰਦੇ ਹਾਂ ਵੀ ਇਹ ਫਲਾਣਿਆਂ ਬੰਦਿਆਂ ਇੰਡੀਆ 'ਚ ਇੰਨੇ ਮੰਦਰ ਨੇ, ਮੈਂ ਦੱਖਣ 'ਚ ਕਥਾ ਕਰਨ ਜਾਂਦਾ, ਸਿੱਖਾਂ ਕੋਲ ਤੇ ਉਹਦੇ ਬਰਾਬਰ ਪੈਸਾ ਕੁਝ ਵੀ ਨਹੀਂ। ਅਰਬਾਂ ਖਰਬਾਂ ਮੈਂ ਸ਼ਬਦ ਵਰਤਾਂ ਤੇ ਥੋੜ੍ਹਾ ਹੈ। ਅਸੀਂ ਕਹੀ ਜੀ ਸਿੱਖਾਂ ਦਾ ਸਿੱਖਾਂ ਦੇ ਪੈਸਾ ਬੜਾ ਕੰਮ। ਉਹ ਪਿਆਰਿਓ, ਇਸ ਗੱਲ ਨੂੰ ਮਨ ਚੋਂ ਕੱਢੋ, ਤੁਹਾਡਾ ਪੈਸਾ ਕੰਮ ਨਹੀਂ ਕਰ ਰਿਹਾ, ਤੁਹਾਡੇ ਪਿੱਛੇ ਗੁਰੂ ਨਾਨਕ ਦੀ ਬਖਸ਼ਿਸ਼ ਕੰਮ ਕਰ ਰਹੀ ਹੈ, ਗੁਰੂ ਗੋਬਿੰਦ ਸਿੰਘ ਦਾ ਤੇਜ ਪ੍ਰਤਾਪ ਕੰਮ ਕਰ ਰਿਹਾ। ਉਹਨੇ ਕਿਹਾ ਖੀਸਾ ਮੇਰਾ ਹੋਵੇਗਾ ਤੇ ਹੱਥ ਤੇਰਾ ਹੋਵੇਗਾ। ਜਿਹਦਾ ਖੀਸਾ ਉਹਦੇ 'ਚ ਕਮੀ ਨਹੀਂ ਆ ਰਹੀ। ਇਸ ਕਰਕੇ ਜਦੋਂ ਅਸੀਂ ਗੁਰੂ ਨੂੰ ਪਾਸੇ ਕਰਕੇ ਕਹੀਏ ਨਹੀਂ ਜੀ ਸਾਡੀ ਨਹੀਂ, ਨਹੀਂ ਲੋਕਾਂ ਕੋਲ ਬੜਾ ਪੈਸਾ ਹੈ, ਗੋਰਿਆਂ ਕੋਲ, ਤੁਹਾਡੇ ਕੋਲ ਇੱਥੇ ਰੁਪਈਆ ਘੱਟ ਹੈ, ਕਿੰਨਾ ਪੈਸਾ ਹੈ ਨਾ ਮੁਲਕਾਂ 'ਚ। ਨਹੀਂ, ਦੇਣ ਦੀ ਤੇ ਸੇਵਾ ਦੀ ਦਾਤ ਸਿਰਫ ਗੁਰੂ ਨਾਨਕ ਸਾਹਿਬ ਨੇ ਆਪਣੀ ਕਮਾਈ ਚੋਂ ਦਿੱਤੀ, ਜਿਹਨੂੰ ਭਾਈ ਸਾਹਿਬ ਨੇ ਕਿਹਾ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਿਆਈ। ਜਿਹੜੀ ਭਾਰੀ ਤਪੱਸਿਆ ਕੀਤੀ ਉਹ ਕੇਵਲ ਆਪਣੇ ਘਰ ਤੱਕ ਨਹੀਂ ਰੱਖੀ, ਉਹ ਸਾਰੇ ਸਮਾਜ ਵਿੱਚ ਵੰਡ ਦਿੱਤੀ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਚਿੱਪੀਆਂ ਇਹ ਬਸਤਰ, ਫਿਰ ਉਹਨੇ ਕਿਹਾ ਵੀ ਤੂੰ ਗੋਦੜੀ ਖੱਫਣੀ ਪਾਣੀ ਹੈ। ਖੱਫਣੀ ਪਾਉਂਦੇ ਨੇ ਜੋਗੀ, ਕਿਉਂ ਪਾਣੀ ਹੈ, ਬਭੂਤ ਕਿਉਂ ਮਲਣੀ? ਮੈਂ ਇਹਦੇ ਅਰਥ ਕਰ ਰਿਹਾ ਪੋਜ਼ਿਟਿਵ ਅਜੇ, ਕਿ ਜਦੋਂ ਸ਼ੁਰੂ ਹੋਇਆ ਉਦੋਂ ਅਰਥ ਕੀ ਸਨ। ਇਹਦਾ ਮਤਲਬ ਸੀ ਚਿੱਪੀ ਪਕੜੀ ਤੇਰਾ ਹੰਕਾਰ ਮਰੇਗਾ, ਸਿਰਫ ਤੂੰ ਸਾਧਨਾ ਕਰਨੀ, ਤੂੰ ਜੀਭ ਦੇ ਚਸਕੇ ਨੂੰ ਤਿਆਗਣਾ, ਤੂੰ ਇਹ ਨਹੀਂ ਕਹਿਣਾ ਕਿ ਅੱਜ ਮੈਂ ਮੰਗਣ ਆਉਣਾ ਤੇ ਫਲਾਣੀ ਸਬਜ਼ੀ ਬਣਾ ਕੇ ਰੱਖਿਓ। ਤੇਰੇ ਚਿੱਪੀ 'ਚ ਮਿੱਠਾ ਪੈ ਜਾ, ਕੌੜਾ ਪੈ ਜਾ, ਤੂੰ ਜੀਭ ਦੇ ਸਵਾਦ ਤੋਂ ਮੁਕਤ ਹੋ ਜਾ, ਕਿਉਂਕਿ ਤੂੰ ਗੇਰਵੇ ਪੱਕ ਕੱਪੜੇ ਪਾਏ ਹੋਏ ਆ। ਉਸ ਤੋਂ ਬਾਅਦ ਤੂੰ ਖੱਫਣੀ ਕਿਉਂ ਪਾ ਪਾ ਦਿੱਤੀ ਗੋਰਖਨਾਥ ਨੇ? ਉਹਨੇ ਇਸ ਕਰਕੇ ਖੱਫਣੀ ਪਵਾਈ ਕਿ ਹੰਕਾਰ ਨਾ ਕਰੀ, ਜਿੱਦਣ ਦੁਨੀਆ ਤੋਂ ਤੁਰਨਾ ਤੈਨੂੰ ਇਸ ਕੱਪੜੇ ਵਿੱਚ ਲਪੇਟ ਕੇ ਤੋਰਨਾ ਲੋਕਾਂ। ਗੁਰੂ ਸਾਹਿਬ ਦੇ ਅਰਥ ਕਰਨਗੇ ਬੜੇ ਡੂੰਘੇ। ਉਸ ਤੋਂ ਬਾਅਦ ਪਿੰਡੇ ਤੇ ਰਾਖ ਕਿਉਂ ਮਲੀ? ਇਹਦਾ ਮਤਲਬ ਇਹ ਸੀ ਕਿ ਜਿਹੜਾ ਪਿੰਡਾ ਤੈਨੂੰ ਅੱਜ ਦਿਸ ਰਿਹਾ ਵਾਸਨਾ ਵੱਲ ਪ੍ਰਵਿਰਤ ਕਰਦਾ ਹੈ, ਯਾਦ ਰੱਖੀ ਅਖੀਰ ਇਸ ਪਿੰਡੇ ਨੇ ਸੜ ਕੇ ਸਿਰਫ ਸਵਾਹ ਦੀ ਇੱਕ ਢੇਰੀ ਬਣ ਜਾਣਾ ਹੈ।
ਇਹਦੇ ਅੰਤਰੀਵ ਅਰਥ ਸਨ ਜਿਹੜੇ ਸਮੇਂ ਦੇ ਅਨੁਸਾਰ ਆਹਿਸਤਾ ਆਹਿਸਤਾ ਅਲੋਪ ਹੁੰਦੇ ਗਏ, ਸਿਰਫ ਉਹ ਬਾਹਰਮੁਖੀ ਚਿੰਨ੍ਹ ਬਣ ਕੇ ਰਹਿ ਗਏ। ਫਿਰ ਉਹ ਅਗਲੀ ਗੱਲ, ਪਰਮਾਰਥ ਘਟ ਗਿਆ, ਪ੍ਰਭੂ ਮਿਲਦੀ ਤਾਂ ਘਟ ਗਈ, ਸਿਰਫ ਤੇ ਸਿਰਫ ਧੁਰ ਅੰਦਰ ਕਰਾਮਾਤਾਂ, ਨਾਟਕ ਚੇਟਕ, ਰਿੱਧੀਆਂ ਸਿੱਧੀਆਂ, ਵਰ ਤੇ ਸਰਾਪ ਦੇ ਵਿੱਚ ਘੁੰਮਣ ਘੇਰੀਆਂ ਖਾਂਦੀ ਖਾਂਦੀ ਹੋਈ ਸੰਪਰਦਾ। ਹੁਣ ਅੱਜ ਲੋਕੀ ਹਨ ਆਹਿਸਤਾ ਆਹਿਸਤਾ ਉਸ ਰੂਹਾਨੀ ਪੰਧ ਤੋਂ ਪਿਛਾਂਹ ਹਟ ਗਏ ਜਿੱਥੋਂ ਸ਼ੁਰੂਆਤ ਹੋਈ ਸੀ। ਆਪ ਨੂੰ ਮੈਂ ਬੇਨਤੀ ਕਰਨ ਲੱਗਾ, ਜਿਹੜੀ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ, ਜੋਗ ਮਤ ਨਾਲ ਸੰਬੰਧਿਤ ਚੀਜ਼ਾਂ ਕਹੀਆਂ। ਪਹਿਲੀ ਗੱਲ ਤਾਂ ਜਿਹੜਾ ਆਪ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਉਂਝ ਤਾਂ ਚਾਰ ਪੌੜੀਆਂ ਨੇ, ਸਿਰਫ ਦੋ ਪੌੜੀਆਂ ਅਸੀਂ ਲਾਂਗੇ। ਇਹ ਪਾਠ ਹੈ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਕਤੀ ਸਗਲ ਜਮਾਤੀ ਮਨ ਜੀਤੈ ਜਗਦੀਤ, ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਮੈਂ ਜਿੰਨੇ ਸ਼ਬਦ ਬੋਲੇ ਨੇ, ਗੋਦੜੀ, ਚਿੱਪੀ, ਡੰਡਾ ਵੀ ਹੁੰਦਾ ਹੈ। ਗੁਰੂ ਸਾਹਿਬ ਨੇ ਜਿਹੜੀ ਵਿਆਖਿਆ ਕਰ ਦਿੱਤੀ ਪਿਆਰੋ, ਅਸਲ ਜੋਗੀ ਇਹ ਹੈ। ਇਹ ਜੀਵਨ ਜੀਣ ਦਾ ਢੰਗ ਹੈ ਜੋਗੀ ਦਾ। ਇੱਥੇ ਥੋੜੀ ਥੋੜੀ ਜੀ ਪਹਿਲਾ ਹੈ ਮੁੰਦਾ ਸੰਤੋਖ। ਤੂੰ ਕੰਨ ਪਾੜ ਕੇ ਮੁੰਦਰਾਂ ਕੱਚ ਦੀਆਂ ਬਲੋਰੀ ਬਲੌਰ ਦੀਆਂ ਪਾਈਆਂ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇਹਨਾਂ ਮੁੰਦਰਾਂ ਦੀ ਥਾਂ ਤੇ ਤੂੰ ਸੰਤੋਖ ਦੀਆਂ ਮੁੰਦਰਾਂ ਪਾ ਲੈ। ਇਹ ਉਹਨੂੰ ਸਮਝਾ ਰਹੇ ਨੇ। ਪਰ ਇਹ ਗੱਲ ਮੈਂ ਹੋਰ ਕਹਾਂਗਾ, ਅੱਗੇ ਵੇਖਿਓ ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਨੇ ਕਿਹੜੀਆਂ ਮੁੰਦਰਾਂ ਪਾਣੀਆਂ ਨੇ, ਉਹਦੀ ਵਿਆਖਿਆ ਭਾਈ ਸਾਹਿਬ ਕਰਨਗੇ ਗੁਰਦਾਸ ਜੀ। ਮੁੰਦਾ ਸੰਤੋਖ, ਸੰਤੋਖ ਦੀਆਂ ਮੁੰਦਰਾਂ ਪਾ। ਸੰਤੋਖ ਅਸੀਂ ਸ਼ਬਦ ਸਮਝਦੇ ਹਾਂ, ਸਬਰ। ਸੰਤੋਖ ਨਾ ਮਿਲਣ ਦਾ ਨਾਮ ਨਹੀਂ, ਸੰਤੋਖ ਮਜਬੂਰੀ ਦਾ ਨਾਮ ਨਹੀਂ। ਮੰਨ ਲਓ ਕਿ ਮੈਂ ਕਿਸੇ ਚੀਜ਼ ਨੂੰ ਪ੍ਰਾਪਤ ਕਰਨਾ ਚਾਹਨਾ, ਬੜਾ ਯਤਨ ਕੀਤਾ, ਮੈਨੂੰ ਉਹ ਚੀਜ਼ ਜਾਂ ਉਹ ਵਸਤੂ ਨਹੀਂ ਮਿਲੀ, ਨਾ ਮਿਲਣ ਕਰਕੇ ਮੈਂ ਕਹਿਣਾ ਨਹੀਂ ਜੀ ਛੱਡੋ ਜੀ, ਅਸੀਂ ਤਾਂ ਸਬਰ ਕਰਕੇ ਬਹਿ ਗਏ। ਚੇਤੇ ਰੱਖਿਓ, ਸਬਰ ਨਹੀਂ ਕੀਤਾ, ਅੰਦਰ ਵਾਲਾ ਮਨ ਕੁੱਤਾ ਭੌਂਕਦਾ ਪਿਆ, ਪਰ ਮਜਬੂਰੀ ਕੋਈ ਨਹੀਂ, ਅੰਗੂਰ ਖੱਟੇ ਹੋ ਗਿਆ ਲੂੰਬੜੀ ਦੀ ਤਰ੍ਹਾਂ। ਉਹਨੇ ਇਹ ਕਿਹਾ ਨਾ ਛੱਡੋ ਪਰ ਅੰਗੂਰ ਨਹੀਂ ਖਾਣੇ, ਕਹਿੰਦੇ ਅੰਗੂਰ ਖੱਟੇ ਨੇ, ਖੱਟੇ ਨਹੀਂ ਸਨ, ਮਿੱਠੇ ਸਨ, ਉਹਦੀ ਪਹੁੰਚ ਤੋਂ ਦੂਰ ਸਨ। ਸਬਰ ਦਾ ਅਰਥ, ਸੰਤੋਖ ਦਾ ਅਰਥ ਨਾ ਮਿਲਣਾ ਨਹੀਂ। ਸੰਤੋਖ ਅੰਦਰ ਦੀ ਅਵਸਥਾ ਹੈ ਜਿਹੜੇ ਅੰਦਰ ਫੁਰਨਾ ਵੀ ਨਾ ਪੈਦਾ ਹੋਣ ਦੇਵੇ। ਮੈਂ ਇਸ ਏਰੀਏ 'ਚ ਇੱਕ ਵਾਰੀ ਬੇਨਤੀ ਕੀਤੀ, ਇੱਕ ਵਾਰੀ ਇੱਕ ਦਰਵੇਸ਼ ਉਹ ਉਹਦਾ ਖਾਣਾ ਵਰਜ ਲਿਆ ਕਿਸੇ ਮੁਸਲਮਾਨ ਨੇ। ਕਈ ਸੱਜਣ ਬਾਬੇ ਫਰੀਦ ਨਾਲ ਜੋੜਦੇ ਆ, ਪਰ ਮੈਂ ਉਹਨਾਂ ਦਾ ਤਕਰੀਬਨ ਜਿੰਨੀ ਕੋਈ ਹਿਸਟਰੀ ਪੜ੍ਹੀ ਉਹਨਾਂ 'ਚ ਨਹੀਂ ਘਟਨਾ ਮਿਲੀ। ਤੇ ਉਹ ਦਰਵੇਸ਼ ਦੀ ਪ੍ਰਸਿੱਧੀ ਬੜੀ ਸੀ, ਲੋਕ ਬਹੁਤ ਉਹਨੂੰ ਪਸੰਦ ਕਰਦੇ ਸਨ, ਮਸ਼ਹੂਰੀ ਬਹੁਤ ਸੀ। ਤੇ ਇਹ ਵੀ ਪੈਮਾਨਾ ਅਸੀਂ ਅੰਦਰੋਂ ਮੁਕਾ ਦਈਏ, ਜਿਸ ਬੰਦੇ ਦੀ ਮਸ਼ਹੂਰੀ ਜ਼ਿਆਦਾ ਹੈ ਸਮਝੀਏ ਇਹੀ ਬੜਾ ਪਹੁੰਚਿਆ ਹੋਇਆ। ਇੱਥੇ ਸਟੇਜ ਵਾਲੇ ਸਾਡੇ ਵਰਗੇ ਮਸ਼ਹੂਰ ਬੜੇ ਮਿਲਣਗੇ, ਰੂਹਾਨੀਅਤ ਤੌਰ ਤੇ ਭਾਂਡੇ ਮਾਂਜਣ ਵਾਲਾ ਸਾਡੇ ਤੋਂ ਕਈ ਗੁਣਾ ਅੱਗੇ ਹੋਵੇਗਾ। ਮਸ਼ਹੂਰੀ ਦਾ ਅਰਥ ਇਹ ਥੋੜ੍ਹਾ ਵੀ ਰੱਬ ਦੇ ਘਰ 'ਚ ਵੀ ਪ੍ਰਵਾਨ ਹੋ ਗਏ। ਉਹਦਾ ਖਾਣਾ ਵਰਜਿਆ ਜੀ, ਤੇ ਉਹਦੇ ਘਰ ਨੌਕਰਾਣੀ ਬੀਬੀ ਇੱਕ ਉਹ ਉਹ ਖਰੀਦੀ ਹੋਈ ਕਹਿ ਲਓ ਵੀ ਸਦਾ ਦਾਸੀ ਸੀ, ਉਹਦੇ ਘਰ 'ਚ ਕੰਮ ਕਰਦੀ। ਉਹਨੇ ਕਿਹਾ ਸ਼ਾਹੂਕਾਰ ਨੇ ਜਾਂ ਸ਼ੇਖ ਨੇ ਜਾਂ ਉਸ ਬੰਦੇ ਨੇ, ਕਹਿੰਦਾ ਅੱਜ ਤੂੰ ਖਾਣਾ ਪਕਾਣਾ ਹੈ, ਇੰਨਾ ਸਵਾਦ ਦਾ ਪਕਾਈ, ਸਾਡੇ ਘਰ ਦਰਵੇਸ਼ ਆ ਰਿਹਾ। ਉਹ ਬੀਬੀ ਇਬਾਦਤ ਵਾਲੀ ਸੀ, ਬੰਦਗੀ ਵਾਲੀ ਸੀ। ਕਈ ਵਾਰੀ ਗੁਰਮੁਖੋ ਪਹਿਲਾਂ ਸੀ, ਅੱਜ ਨਹੀਂ। ਜਦੋਂ ਲੰਗਰ ਤਿਆਰ ਹੁੰਦਾ ਸੀ ਨਾ ਜੀ, ਤੇ ਜਿਹੜਾ ਦਾਣੇ ਪੀਏ ਜਾਂਦੇ ਹੁੰਦੇ ਸਨ, ਮੈਂ ਕਿਹਾ ਅੱਜ ਨਹੀਂ, ਕਿਤੇ ਕਿਤੇ ਹੈ, ਇੱਕ ਇੱਕ ਦਾਣੇ ਉੱਤੇ ਮੂਲ ਮੰਤਰ ਦਾ ਪਾਠ ਕਰਦੇ ਹੁੰਦੇ ਸਨ ਗੁਰਸਿੱਖ। ਵੀ ਗੁਰਸਿੱਖਾਂ ਨੂੰ ਲੰਗਰ ਛਕਾਣਾ ਹੈ, ਜਿਹੜੀ ਦਾਲ ਚਾੜਨੀ ਇੱਕ ਇੱਕ ਦਾਣਾ ਨਾਲੇ ਸਾਫ਼ ਕਰੀ ਜਾਣਾ, ਵਿੱਚ ਵੰਡ ਹੁੰਦੇ ਸਨ, ਰੋੜ ਹੁੰਦੇ ਸਨ, ਇੱਕ ਇੱਕ ਦਾਣੇ ਤੇ ਮੂਲ ਮੰਤਰ ਕਰੀ ਜਾਣਾ। ਇੱਕ ਜਾਦੂ ਟੂਣਾ ਨਹੀਂ ਗੁਰਮੁਖੋ, ਜਿਸ ਚੀਜ਼ ਉੱਤੇ ਗੁਰੂ ਕੇ ਸ਼ਬਦ ਦਾ ਜਾਪ ਹੋਵੇਗਾ, ਸਤਿਗੁਰੂ ਦਾ ਜ਼ਿਕਰ ਹੋਵੇਗਾ, ਉਸ ਚੀਜ਼ ਦੀ ਤਸੀਰ ਬਦਲ ਜਾਏਗੀ। ਪਹਿਲਾਂ ਸੀ ਹੁੰਦਾ ਦਾਲ ਸਾਰੀ ਚ ਮੂਲ ਮੰਤਰ ਦਾ ਪਾਠ ਕਰਕੇ। ਤੇ ਅੱਜ ਵੀ ਜੇ ਰਸੋਈ ਵਿੱਚ ਜਿੱਥੇ ਲੰਗਰ ਤਿਆਰ ਹੁੰਦਾ ਹੈ, ਪੁਰਾਤਨ ਗੁਰੂ ਤੇ ਚਲੋ ਦੇਗ ਬਣਾਉਂਦੇ ਵੀ ਹੱਸੀ ਜਾਂਦੇ ਨਾਲੇ ਗੱਲਾਂ ਕਰੀ ਜਾਂਦੇ, ਨਹੀਂ ਸੀ ਇਹ ਮੂੰਹ ਜੇ ਅੱਜ ਹੁਣ ਸਾਰੇ ਲਾਈ ਬੈਠੇ ਆ ਨਾ ਮਾਸਕ, ਇਹਦਾ ਹੁਣ ਕਾਰਨ ਹੋ ਗਿਆ ਨਾ ਵੀ ਅਦ੍ਰਿਸ਼ਟ ਚੀਜ਼ ਦੂਜੇ ਤੱਕ ਪਹੁੰਚਦੀ ਹੈ। ਉਸ ਵਕਤ ਉਹ ਗੁਰਸਿੱਖ ਜਿਹੜੇ ਸਨ ਦੇਗ ਬਣਾਉਂਦਿਆਂ ਵੀ ਮੂੰਹ ਢੱਕ ਕੇ ਸਿਰਫ ਬਾਣੀ ਪੜ੍ਹਦੇ ਹੁੰਦੇ ਸਨ। ਉਹ ਬੀਬੀ ਚੰਗੀ ਕਮਾਈ ਵਾਲੀ ਸੀ ਨੌਕਰਾਨੀ, ਉਹਨੇ ਜੀ ਮਸਤੀ ਚ ਭੋਜਨ ਤਿਆਰ ਕਰਤਾ, ਦਰਵੇਸ਼ ਖਾਣ ਆ ਗਿਆ। ਜਦੋਂ ਉਹਨੇ ਪਹਿਲੀ ਕੋਰ ਬੁਰਕੀ ਤੋੜੀ, ਮੂੰਹ ਚ ਪਾਈ, ਸਲੂਣੇ ਨੂੰ ਲਾ ਕੇ ਤੜਪ ਉੱਠਿਆ, ਕਹਿੰਦਾ ਇਹ ਖਾਣਾ ਕਿੰਨੇ ਪਕਾਇਆ, ਮੈਂ ਤਾਂ ਤੇਰੇ ਘਰ ਸਪੈਸ਼ਲ ਆਏ ਨੇ ਘਰ ਛੱਡ ਕੇ। ਉਹਨੇ ਕਿਹਾ ਮੇਰੀ ਇਸ ਨੌਕਰਾਣੀ ਨੇ। ਕਹਿੰਦਾ ਖਾਣੇ ਦੇ ਵਿੱਚ ਸਲੂਣੇ ਵਿੱਚ ਲੂਣ ਨਹੀਂ।
ਉਸ ਬੰਦੇ ਨੂੰ ਉਸੇ ਵਕਤ ਫਿੱਕਾ ਬੋਲਣਾ ਸ਼ੁਰੂ ਕਰ ਦਿੱਤਾ ਉਸ ਬੀਬੀ ਨੂੰ। ਤੇ ਉਹਨੂੰ ਬੁਲਾ ਕਹਿੰਦਾ, ਤੈਨੂੰ ਮੈਂ ਕਿਹਾ ਸੀ ਦਰਵੇਸ਼ ਲਈ ਖਾਣਾ ਤਿਆਰ ਕਰ। ਤੇ ਉਹਨੇ ਹੱਥ ਜੋੜ ਕੇ ਕਿਹਾ, ਮਾਲਕ ਮੈਂ ਦਰਵੇਸ਼ ਲਈ ਕੀਤਾ ਹੈ। ਤੇ ਉਹ ਕਹਿੰਦਾ, ਦਰਵੇਸ਼ ਤਾਂ ਕਹਿ ਰਿਹਾ ਕਿ ਇਹਦੇ ਵਿੱਚ ਲੂਣ ਨਹੀਂ। ਅੱਗੋਂ ਹੱਸ ਕੇ ਕਹਿੰਦੀ, ਇਹ ਦਰਵੇਸ਼ ਕੋਈ ਨਹੀਂ ਹੂੰ ਜਿਹੜਾ ਅਜੇ ਜੀਭ ਦੇ ਸਵਾਦ ਤੋਂ ਮੁਕਤ ਨਹੀਂ ਹੋਇਆ, ਇਹ ਰੱਬ ਦੀ ਇਬਾਦਤ 'ਚ ਕਿੱਥੇ ਜੁੜਿਆ ਹੋਣਾ। ਜੇ ਤੂੰ ਕਹਿੰਦੀ ਮੈਂ ਜੀਭ ਦੇ ਚਸਕੋਲੇ ਦੀ, ਜੀਭ ਦਾ ਚਸਕੇ ਵਿੱਚ ਪਰਵਿਰਤ ਲਈ ਰੋਟੀ ਤਿਆਰ ਕਰਨੀ, ਮੈਂ ਉਸ ਤਰ੍ਹਾਂ ਕਰਦੀ, ਤੂੰ ਸ਼ਬਦ ਦਰਵੇਸ਼ ਕਿਹਾ ਸੀ। ਤੇ ਕਹਿਣ ਲੱਗੀ, ਉਹ ਬਾਬਾ ਜੇ ਲੂਣ ਕੋਈ ਨਹੀਂ ਪਿਆ ਤੇ ਅੰਦਰੋਂ ਸਬਰ ਦਾ ਫੁਰਨਾ ਪਾ ਲੈ ਤੇ ਰੋਟੀ ਅੰਮ੍ਰਿਤ ਬਣ ਜਾਏਗੀ।